ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਤਰਨ ਤਾਰਨ ਦੀ ਨੀਂਹ 17 ਵਿਸਾਖ ਸੰਮਤ 1647 ਬਿਕਰਮੀ ਨੂੰ ਰੱਖੀ। ਇੱਥੇ ਪਾਣੀ ਦੀ ਇੱਕ ਛੱਪੜੀ ਹੁੰਦੀ ਸੀ, ਜਿਸ ਵਿੱਚ ਇਸ਼ਨਾਨ ਕਰਕੇ ਇੱਕ ਕੋਹੜਾ ਰਾਜੀ ਹੋ ਗਿਆ। ਉਪਰੰਤ ਹੋਰ ਵੀ ਕੋਹੜ ਦੇ ਕਈ ਰੋਗੀ ਇਸ ਵਿੱਚ ਇਸ਼ਨਾਨ ਕਰਕੇ ਰਾਜੀ ਹੁੰਦੇ ਰਹੇ। ਇਸ ਦੀ ਇਸ ਮਹਾਨਤਾ ਨੂੰ ਮੁੱਖ ਰੱਖ ਕੇ ਗੁਰੂ ਜੀ ਨੇ ਸੰਮਤ 1649 ਵਿੱਚ ਇੱਥੇ ਤਾਲ ਪੁੱਟਣਾ ਆਰੰਭ ਕਰਵਾਇਆ। ਉਪਰੰਤ ਸੰਮਤ 1650 ਤੱਕ ਗੁਰੂ ਜੀ ਅੰਮ੍ਰਿਤਸਰ ਅਤੇ ਤਰਨ ਤਾਰਨ ਨਿਵਾਸ ਰੱਖ ਕੇ ਇਸ ਤਲਾਅ ਦੀ ਪੁਟਾਈ ਕਰਾਉਂਦੇ ਰਹੇ। ਤਰਨ ਤਾਰਨ ਤੋਂ ਗੁਰੂ ਜੀ ਨੂੰ ਭਾਈ ਹੇਮਾ ਆਪਣੇ ਪਿੰਡ ਛਾਪਰੀ ਲੈ ਗਿਆ ਅਤੇ ਆਪਣੀ ਝੁੱਗੀ ਵਿੱਚ, ਜੋ ਉਸਨੇ ਪਿੰਡ ਤੋਂ ਬਾਹਰ ਪਾਈ ਹੋਈ ਸੀ, ਉਸ ਵਿੱਚ ਗੁਰੂ ਜੀ ਨੂੰ ਰੱਖਿਆ ਅਤੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਆਪਣੇ ਪਾਸ ਰੱਖ ਕੇ ਸੇਵਾ ਕੀਤੀ ਅਤੇ ਸਤਸੰਗ ਕੀਤਾ, ਜਿਸ ਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਭਲੀ ਸੁਹਾਵੀ ਛਾਪਰੀ, ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ। ਰਹਾਉ। ਛਾਪਰੀ ਪਿੰਡ ਤੋਂ ਗੁਰੂ ਜੀ ਨਾਮ ਦਾ ਛੱਟਾ ਦੇਣ ਵਾਸਤੇ ਪਿੰਡ ਸਰਹਾਲੀ ਦੇ ਪ੍ਰੇਮੀਆਂ ਨਾਲ ਸਰਹਾਲੀ ਚਲੇ।